ਸਾਧ ਸੰਗਤ ਜੀਓ, ਭਗਤ ਨਾਮਦੇਵ ਜੀ ਤੀਰਥ ਯਾਤਰਾ ਕਰਦੇ ਹੋਏ ਜਦੋਂ ਪੰਡਰਪੁਰ ਪਹੁੰਚੇ ਤਾਂ ਅੱਗੇ ਕੀ ਵੇਖਦੇ ਹਨ, ਮੰਦਰ ਦੇ ਵਿੱਚ ਆਰਤੀ ਹੋ ਰਹੀ ਹੈ। ਭਗਤ ਨਾਮਦੇਵ ਜੀ ਵੀ ਹੋਰਨਾਂ ਵੱਲ ਵੇਖ ਕੇ ਭਗਵਾਨ ਦੀ ਆਰਤੀ ਕਰਨ ਲੱਗ ਪਏ। ਜਦੋਂ ਆਰਤੀ ਕਰ ਰਹੇ ਹਨ ਤਾਂ ਵੇਖਦੇ ਹਨ ਕਿ ਪੰਡਿਤ ਲੋਕ ਛੈਣੇ ਵਜਾ ਕੇ ਭਗਵਾਨ ਦੀ ਆਰਤੀ ਕਰ ਰਹੇ ਨੇ। ਇਸੇ ਤਰ੍ਹਾਂ ਭਗਤ ਜੀ ਸ਼ਰਧਾ ਦੇ ਵਿੱਚ ਭਿੱਜੇ ਹੋਏ ਆਪਣੀਆਂ ਖੜਾਵਾਂ ਹੀ ਕੱਢ ਕੇ ਖੜਕਾਉਣ ਲੱਗ ਪਏ। ਜਦੋਂ ਪੰਡਤਾਂ ਨੇ ਭਗਤ ਨਾਮਦੇਵ ਨੂੰ ਵੇਖਿਆ, ਧੱਕੇ ਮਾਰ ਕੇ ਮੰਦਰ ਦੇ ਵਿੱਚੋਂ ਬਾਹਰ ਕੱਢ ਦਿੱਤਾ। ਉਸ ਵੇਲੇ ਮੰਦਰ ਦੇ ਪਿਛਲੇ ਪਾਸੇ ਬੈਠ ਕੇ ਨਾਮਦੇਵ ਜੀ ਭਗਵਾਨ ਅੱਗੇ ਬੇਨਤੀਆਂ ਕਰਨ ਲੱਗ ਪਏ, ਜਿਨ੍ਹਾਂ ਬੇਨਤੀਆਂ ਦਾ ਸਦਕਾ ਭਗਵਾਨ ਨੇ ਆਪਣੇ ਮੋਢੇ ਉੱਪਰ ਚੁੱਕ ਕੇ ਮੰਦਰ ਦਾ ਮੂੰਹ ਨਾਮਦੇਵ ਵਾਲੇ ਪਾਸੇ ਕਰ ਦਿੱਤਾ, ਪੰਡਤਾਂ ਨੂੰ ਪਿਛਵਾੜਾ ਦੇ ਦਿੱਤਾ। ਸੋ ਇਸ ਤਰ੍ਹਾਂ ਪੰਡਤ ਬਹੁਤ ਸ਼ਰਮਿੰਦੇ ਹੋਏ। ਭਗਤ ਨਾਮਦੇਵ ਦੀ ਭਗਵਾਨ ਨੇ ਲਾਜ ਰੱਖੀ ਹੈ। ਹੁਣ ਨਾਮਦੇਵ ਜੀ ਨੂੰ ਹੰਕਾਰ ਹੋ ਗਿਆ ਕਿ ਮੇਰੇ ਵਰਗਾ ਪਿਆਰਾ ਭਗਤ ਭਗਵਾਨ ਦਾ ਹੋਰ ਕੋਈ ਨਹੀਂ ਹੈ। ਇਸੇ ਤਰ੍ਹਾਂ ਇੱਕ ਦਿਨ ਭਗਵਾਨ ਦੇ ਕੋਲ ਜਾ ਕੇ ਕਹਿਣ ਲੱਗੇ, ਹੇ ਭਗਵਾਨ, ਮੇਰੇ ਨਾਲੋਂ ਵੀ ਕੋਈ ਵੱਡਾ ਆਪ ਜੀ ਦਾ ਪਿਆਰਾ ਭਗਤ ਹੈ? ਤਾਂ ਭਗਵਾਨ ਨਾਮਦੇਵ ਦਾ ਦਿਲ ਰੱਖਣ ਵਾਸਤੇ ਆਖਦੇ ਨੇ ਕਿ ਨਹੀਂ, ਤੂੰ ਹੀ ਮੇਰਾ ਵੱਡਾ ਪਿਆਰਾ ਭਗਤ ਹੈ। ਤਾਂ ਦੁਬਾਰਾ ਨਾਮਦੇਵ ਜੀ ਨੇ ਪੁੱਛਿਆ ਕਿ ਸੱਚਮੁੱਚ ਮੈਂ ਹੀ ਤੁਹਾਡਾ ਵੱਡਾ ਭਗਤ ਹਾਂ? ਭਗਵਾਨ ਨੇ ਫਿਰ ਦੁਬਾਰਾ ਆਖਿਆ, ਹਾਂ, ਤੂੰ ਹੀ ਮੇਰਾ ਸਭ ਤੋਂ ਵੱਡਾ ਪਿਆਰਾ ਭਗਤ ਹੈ। ਜਦੋਂ ਭਗਵਾਨ ਦੀ ਇਹ ਗੱਲ ਸੁਣ ਕੇ ਨਾਮਦੇਵ ਜੀ ਨੂੰ ਹੰਕਾਰ ਹੋਇਆ, ਤੀਸਰੀ ਵਾਰ ਫਿਰ ਪੁੱਛ ਬੈਠੇ ਕਿ ਮੈਂ ਹੀ ਵੱਡਾ ਭਗਤ ਹਾਂ? ਤੇ ਭਗਵਾਨ ਹੁਣ ਨਾਮਦੇਵ ਦਾ ਹੰਕਾਰ ਦੂਰ ਕਰਨ ਵਾਸਤੇ ਆਖਦੇ ਨੇ ਕਿ ਨਹੀਂ, ਤੇਰੇ ਨਾਲੋਂ ਵੀ ਮੈਨੂੰ ਰੰਕਾ ਤੇ ਬੰਕਾ ਮੇਰੇ ਭਗਤ ਹਨ, ਉਹ ਦੋਵੇਂ ਹੀ ਬੜੇ ਪਿਆਰੇ ਭਗਤ ਲੱਗਦੇ ਨੇ। ਤਾਂ ਭਗਵਾਨ ਨੇ ਦੱਸਿਆ, ਤੈਨੂੰ ਤਾਂ ਮੈਂ ਕਦੇ-ਕਦੇ ਦਰਸ਼ਨ ਦਿੰਦਾ ਹਾਂ, ਪਰ ਰੰਕੇ ਬੰਕੇ ਦੇ ਕੋਲ ਮੈਂ ਤਾਂ ਰਾਤ ਦਿਨ ਰਹਿਣਾ, ਉਹਨਾਂ ਦੇ ਘਰ ਦੇ ਵਿੱਚ ਹੀ ਰਹਿਣਾ ਹਾਂ। ਇਹ ਗੱਲ ਸੁਣ ਕੇ ਹੁਣ ਨਾਮਦੇਵ ਚੱਲਦਾ ਚੱਲਦਾ ਰੰਕੇ ਬੰਕੇ ਦੇ ਘਰ ਪਹੁੰਚਿਆ ਹੈ। ਉੱਥੇ ਜਾ ਕੇ ਕੀ ਵੇਖਦਾ ਕਿ ਉਹਨਾਂ ਦੀ ਛਪਰੀ ਤੇ ਟੁੱਟੀ ਹੋਈ ਹੈ ਤੇ ਘਰ ਦੇ ਵਿੱਚ ਮੰਜੀ ਵੀ ਬੜੀ ਮਾੜੀ ਜਿਹੀ ਪਈ ਹੈ। ਭਗਤ ਨਾਮਦੇਵ ਇਹ ਘਰ ਦੇ ਬਾਹਰੋਂ ਹੀ ਅੰਦਰ ਵੇਖ ਰਹੇ ਨੇ। ਸੋ ਇਸੇ ਤਰ੍ਹਾਂ ਸਾਰਾ ਸਮਾਨ ਗਰੀਬੀ ਵਾਲਾ ਵੇਖ ਕੇ ਨਾਮਦੇਵ ਜੀ ਆਖਣ ਲੱਗੇ ਕਿ ਭਗਵਾਨ ਇੱਥੇ ਕਿੱਦਾਂ ਰਹਿੰਦੇ ਹੋਣਗੇ? ਇਹ ਤੇ ਘਰ ਹੀ ਬਹੁਤ ਛੋਟਾ ਤੇ ਮਾੜਾ ਹੈ, ਸ਼ਾਇਦ ਮੈਂ ਕਿਸੇ ਹੋਰ ਦੇ ਘਰ ਨਾ ਆ ਗਿਆ ਹੋਵਾਂ, ਇਹ ਘਰ ਰੰਕੇ ਬੰਕੇ ਦਾ ਨਹੀਂ ਹੋ ਸਕਦਾ। ਤਾਂ ਉਸ ਵੇਲੇ ਆਵਾਜ਼ ਦੇ ਕੇ ਪੁੱਛਿਆ ਕਿ ਰੰਕੇ ਬੰਕੇ ਦਾ ਘਰ ਇਹੋ ਹੀ ਹੈ? ਇੱਕ ਕੁਵਾਰੀ ਲੜਕੀ ਜੋ ਉਸ ਘਰ ਦੇ ਅੰਦਰ ਬੈਠੀ ਹੋਈ ਹਲਦੀ ਪੀਹ ਰਹੀ ਸੀ, ਉਸ ਨੇ ਆਖਿਆ, ਜੀ ਹਾਂ, ਰੰਕੇ ਬੰਕੇ ਦਾ ਘਰ ਇਹੀ ਹੈ, ਆਓ ਬੈਠੋ। ਤਾਂ ਨਾਮਦੇਵ ਜੀ ਅੰਦਰ ਚਲੇ ਗਏ ਨੇ। ਲੜਕੀ ਨੇ ਬੜੇ ਹੀ ਸਤਿਕਾਰ ਦੇ ਨਾਲ ਬਿਠਾਇਆ। ਉਸ ਵੇਲੇ ਨਾਮਦੇਵ ਜੀ ਨੇ ਪੁੱਛਿਆ ਕਿ ਭਗਵਾਨ ਰਾਤ ਦਿਨ ਇੱਥੇ ਹੀ ਰਹਿੰਦੇ ਆ? ਲੜਕੀ ਨੇ ਆਖਿਆ, ਹਾਂ ਜੀ, ਬਿਲਕੁਲ ਸਹੀ ਹੈ, ਇੱਥੇ ਹੀ ਰਹਿੰਦੇ ਆ। ਤੇ ਨਾਮਦੇਵ ਨੇ ਪੁੱਛਿਆ, ਹੁਣ ਕਿੱਥੇ ਗਏ ਆ? ਲੜਕੀ ਨੇ ਆਖਿਆ, ਬਸ ਤੁਹਾਡੇ ਅੱਗੇ ਅੱਗੇ ਹੁਣੇ ਹੀ ਬਾਹਰ ਗਏ ਆ, ਥੋੜ੍ਹੀ ਦੇਰ ਤੱਕ ਆ ਜਾਣਗੇ। ਇਸ ਤਰ੍ਹਾਂ ਨਾਮਦੇਵ ਜੀ ਨੇ ਪੁੱਛਿਆ ਕਿ ਰੰਕਾ ਬੰਕਾ ਕਿੱਥੇ ਗਏ ਆ? ਲੜਕੀ ਆਖਣ ਲੱਗੀ ਕਿ ਉਹ ਆਪਣੇ ਗੁਜ਼ਾਰੇ ਵਾਸਤੇ ਲੱਕੜੀਆਂ ਲੈਣ ਗਏ ਆ। ਨਾਮਦੇਵ ਜੀ ਨੇ ਫਿਰ ਪੁੱਛਿਆ ਕਿ ਤੂੰ ਇਹ ਕੀ ਕਰ ਰਹੀ ਐ? ਉਸ ਨੇ ਆਖਿਆ, ਮੈਂ ਹਲਦੀ ਪੀਹ ਰਹੀ ਹਾਂ। ਨਾਮਦੇਵ ਨੇ ਪੁੱਛਿਆ, ਹਲਦੀ ਕਿਸ ਵਾਸਤੇ ਪੀਹ ਰਹੀ ਐ? ਲੜਕੀ ਨੇ ਆਖਿਆ, ਭਗਵਾਨ ਵਾਸਤੇ ਹਲਦੀ ਪੀਹ ਰਹੀ ਹਾਂ। ਫਿਰ ਪੁੱਛਿਆ ਨਾਮਦੇਵ ਨੇ, ਭਗਵਾਨ ਨੂੰ ਕੀ ਹੋਇਆ? ਤੇ ਉਸ ਲੜਕੀ ਨੇ ਆਖਿਆ, ਉਹਨਾਂ ਦੇ ਮੋਢੇ ਤੇ ਬੜੀ ਦਰਦ ਹੋ ਰਹੀ ਹੈ। ਨਾਮਦੇਵ ਨੇ ਪੁੱਛਿਆ, ਦਰਦ ਕਿਉਂ ਹੋ ਰਹੀ ਹੈ, ਕਿਧਰੇ ਡਿੱਗ ਪਏ ਸਨ? ਤੇ ਲੜਕੀ ਨੇ ਆਖਿਆ, ਨਹੀਂ, ਡਿੱਗੇ ਨਹੀਂ, ਇੱਕ ਛੀਂਬਾ ਜਾਤੀ ਦਾ ਨਵਾਂ ਹੀ ਭਗਤ ਬਣਿਆ, ਭਗਤ ਨਾਮਦੇਵ। ਮੰਦਰ ਵਿੱਚ ਉਸ ਨੂੰ ਪੰਡਤਾਂ ਨੇ ਆਰਤੀ ਕਰਦਿਆਂ ਬਾਹਰ ਕੱਢ ਦਿੱਤਾ। ਤਾਂ ਉਸ ਵੇਲੇ ਉਹ ਮੰਦਰ ਦੇ ਪਿੱਛੇ ਜਾ ਬੈਠਾ। ਮੰਦਰ ਦੇ ਪਿੱਛੇ ਬੈਠ ਕੇ ਰੋਣ ਲੱਗ ਪਿਆ ਤੇ ਭਗਵਾਨ ਨੂੰ ਉਲਾਂਭੇ ਦੇਣ ਲੱਗ ਪਿਆ। ਉਸ ਵੇਲੇ ਨਾਮਦੇਵ ਨੂੰ ਖੁਸ਼ ਕਰਨ ਵਾਸਤੇ ਭਗਵਾਨ ਨੇ ਮੰਦਰ ਦਾ ਮੂੰਹ ਹੀ ਫੇਰ ਦਿੱਤਾ। ਭਗਵਾਨ ਨੇ ਮੰਦਰ ਦਾ ਮੂੰਹ ਨਾਮਦੇਵ ਵਾਲੇ ਪਾਸੇ ਕੀਤਾ ਅਤੇ ਪਿਛਵਾੜਾ ਹੰਕਾਰੀ ਪੰਡਤਾਂ ਵੱਲ ਕਰ ਦਿੱਤਾ। ਉਹ ਲੜਕੀ ਨਹੀਂ ਜਾਣਦੀ ਸੀ ਕਿ ਇਹੋ ਹੀ ਭਗਤ ਨਾਮਦੇਵ ਹੈ। ਸੋ ਜੋ ਉਸ ਨੂੰ ਪਤਾ ਸੀ, ਉਸ ਨੇ ਨਾਮਦੇਵ ਨੂੰ ਦੱਸ ਦਿੱਤਾ। ਤਾਂ ਆਖਦੀ ਐ, ਮੰਦਰ ਫੇਰਨ ਕਰਕੇ ਭਗਵਾਨ ਦੇ ਮੋਢੇ ਨੂੰ ਸੱਟ ਲੱਗੀ ਐ, ਇਸ ਕਰਕੇ ਦਰਦ ਹੋ ਰਹੀ ਐ। ਪਰ ਨਾਮਦੇਵ ਨੇ ਭਗਵਾਨ ਦਾ ਕੋਈ ਖਿਆਲ ਨਹੀਂ ਕੀਤਾ, ਉਲਟਾ ਹੰਕਾਰ ਕਰ ਰਿਹਾ ਕਿ ਮੇਰੇ ਵਰਗਾ ਪਿਆਰਾ ਭਗਤ ਕੋਈ ਹੋਰ ਹੈ ਹੀ ਨਹੀਂ। ਪਿਆਰਾ ਭਗਤ ਤੇ ਅਸਲ ਦੇ ਵਿੱਚ ਉਸ ਨੂੰ ਕਹਿੰਦੇ ਨੇ ਜੋ ਭਗਵਾਨ ਦੇ ਨਾਲ ਪਿਆਰ ਕਰਦਾ ਹੈ। ਤਾਂ ਨਾਮਦੇਵ ਦਾ ਭਗਵਾਨ ਨਾਲ ਪਿਆਰ ਤਾਂ ਕੋਈ ਨਹੀਂ, ਕਿਉਂਕਿ ਉਸ ਨੇ ਭਗਵਾਨ ਤੋਂ ਤੇ ਪੁੱਛਿਆ ਹੀ ਨਹੀਂ ਕਿ ਤੁਹਾਨੂੰ ਕੋਈ ਤਕਲੀਫ ਤਾਂ ਨਹੀਂ ਹੋਈ। ਉਹ ਭਗਵਾਨ ਤੇ ਬੜਾ ਦਿਆਲੂ ਹੈ, ਜੋ ਬਿਨਾਂ ਕਿਸੇ ਮਤਲਬ ਤੋਂ ਸਾਰਿਆਂ ਦੇ ਕੰਮ ਸਵਾਰੀ ਜਾ ਰਿਹਾ ਹੈ। ਜਿਸ ਵੇਲੇ ਨਾਮਦੇਵ ਦੇ ਵੱਲ ਮੰਦਰ ਦਾ ਮੂੰਹ ਕਰਕੇ ਭਗਵਾਨ ਜੀ ਇੱਥੇ ਆਏ ਤਾਂ ਮੈਂ ਕੀ ਵੇਖਿਆ ਕਿ ਭਗਵਾਨ ਦਾ ਮੋਢਾ ਛਿੱਲਿਆ ਹੋਇਆ ਹੈ। ਤਾਂ ਮੈਂ ਪੁੱਛਿਆ, ਭਰਾ ਜੀ, ਇਹ ਕੀ ਹੋਇਆ? ਤੇ ਭਗਵਾਨ ਨੇ ਆਖਿਆ, ਭੈਣ ਜੀ, ਨਾਮਦੇਵ ਦੇ ਵਾਸਤੇ ਦੇਹਰਾ ਫੇਰਿਆ ਹੈ, ਭਾਵ ਕਿ ਮੰਦਰ ਫੇਰਿਆ ਹੈ, ਉਸ ਨਾਲ ਮੇਰਾ ਮੋਢਾ ਛਿੱਲਿਆ ਗਿਆ ਹੈ ਤੇ ਹੁਣ ਬੜੀ ਦਰਦ ਹੋ ਰਹੀ ਹੈ। ਇਹ ਗੱਲ ਸੁਣ ਕੇ ਮੈਂ ਸਾਰੀ ਰਾਤ ਤੇਲ ਦੀ ਮਾਲਿਸ਼ ਕੀਤੀ ਤੇ ਕਈ ਤਰ੍ਹਾਂ ਦੀਆਂ ਦਵਾਈਆਂ ਵੀ ਲਾਈਆਂ। ਕਿਸੇ ਵੇਲੇ ਨੀਂਦ ਆ ਵੀ ਜਾਂਦੀ ਸੀ। ਇਸੇ ਮੰਜੇ ਤੇ ਸਾਰੀ ਰਾਤ ਭਗਵਾਨ ਪਏ ਰਹੇ ਨੇ। ਬਸ ਹੁਣੇ ਹੀ ਉੱਠ ਕੇ ਬਾਹਰ ਗਏ ਨੇ। ਉਹਨਾਂ ਵਾਸਤੇ ਮੈਂ ਹਲਦੀ ਪੀਹ ਰਹੀ ਹਾਂ, ਆਉਣਗੇ ਤੇ ਉਹਨਾਂ ਦੇ ਮੋਢੇ ਤੇ ਲਗਾਵਾਂਗੀ। ਇੰਨੀ ਗੱਲ ਕਰਨ ਦੀ ਦੇਰ ਸੀ ਕਿ ਭਗਵਾਨ ਜੀ ਉਸ ਮੰਜੀ ਦੇ ਉੱਤੇ ਆ ਕਰਕੇ ਬੈਠੇ ਨੇ। ਤਾਂ ਭਗਵਾਨ ਜੀ ਜਦੋਂ ਆਏ, ਆਖਣ ਲੱਗੇ, ਭੈਣ ਜੀ, ਬਹੁਤ ਦਰਦ ਹੋ ਰਹੀ ਹੈ। ਤਾਂ ਭੈਣ ਜੀ ਨੇ ਹਲਦੀ ਦੇ ਵਿੱਚ ਹੋਰ ਵੀ ਚੀਜ਼ਾਂ ਮਿਲਾ ਕੇ ਭਗਵਾਨ ਦੇ ਮੋਢੇ ਦੇ ਉੱਤੇ ਲੇਪ ਕੀਤਾ, ਉੱਪਰੋਂ ਸੇਕ ਦੇ ਕੇ ਪੱਟੀ ਬੰਨ੍ਹਤੀ ਹੈ। ਇਹ ਗੱਲ ਵੇਖ ਕੇ ਨਾਮਦੇਵ ਬੜਾ ਹੈਰਾਨ ਹੋਇਆ, ਉਸ ਦਾ ਹੰਕਾਰ ਟੁੱਟ ਗਿਆ, ਭਗਵਾਨ ਦੇ ਚਰਨ ਫੜ ਲਏ ਨੇ।
ਆਪਣੇ ਅਪਰਾਧ ਦੀ ਖਿਮਾ ਮੰਗੀ, ਮੁਆਫੀ ਮੰਗੀ। ਆਖਣ ਲੱਗਾ, ਹੇ ਭਗਵਾਨ, ਸਾਰਿਆਂ ਨਾਲੋਂ ਮੈਂ ਤਾਂ ਆਪਣੇ ਆਪ ਨੂੰ ਹੀ ਚੰਗਾ ਸਮਝਦਾ ਸਾਂ ਕਿ ਤੁਸੀਂ ਮੇਰੇ ਕਰਕੇ ਮੰਦਰ ਫੇਰ ਦਿੱਤਾ, ਪਰ ਨਹੀਂ, ਸਭ ਤੋਂ ਚੰਗੇ ਭਗਤ ਤੇ ਇਹ ਆ ਜਿਨ੍ਹਾਂ ਦੇ ਘਰ ਤੁਸੀਂ ਠਹਿਰੇ ਹੋਏ ਹੋ। ਆਪ ਕਿਰਪਾ ਕਰਕੇ ਮੈਨੂੰ ਆਪਣਿਆਂ ਭਗਤਾਂ ਦੇ ਹੁਣ ਰੰਕਾ ਤੇ ਬੰਕਾ ਦੇ ਦਰਸ਼ਨ ਕਰਵਾਓ। ਤਾਂ ਭਗਵਾਨ ਨੇ ਆਖਿਆ ਕਿ ਚਲੋ ਜੰਗਲ ਦੇ ਵਿੱਚ ਚੱਲੀਏ, ਉੱਥੇ ਉਹ ਲੱਕੜਾਂ ਵੱਢਦੇ ਹੋਣਗੇ। ਅਜੇ ਰੰਕਾ ਤੇ ਬੰਕਾ ਨੂੰ ਮਿਲਣ ਵਾਸਤੇ ਥੋੜ੍ਹੀ ਹੀ ਦੂਰ ਘਰੋਂ ਨਿਕਲ ਕੇ ਗਏ ਨੇ, ਸਾਹਮਣੇ ਰੰਕਾ ਬੰਕਾ ਆਉਂਦੇ ਦਿਸ ਪਏ। ਭਗਵਾਨ ਨੇ ਆਖਿਆ, ਉਹ ਦੇਖ ਸਾਹਮਣੇ ਆ ਰਹੇ ਨੇ। ਨਾਮਦੇਵ ਦੇ ਮਨ ਦੇ ਵਿੱਚ ਆਇਆ ਕਿ ਇਹ ਗਰੀਬ ਬਹੁਤ ਨੇ। ਭਗਵਾਨ ਨੂੰ ਆਖਣ ਲੱਗੇ ਕਿ ਇੱਦਾਂ ਦੇ ਭਗਤਾਂ ਨੂੰ ਤੁਸੀਂ ਮਾਇਆ ਦੇ ਕੇ ਸੁਖੀ ਕਿਉਂ ਨਹੀਂ ਕਰ ਦਿੰਦੇ? ਤਾਂ ਭਗਵਾਨ ਨੇ ਆਖਿਆ, ਐਸੀ ਗੱਲ ਨਹੀਂ, ਮੈਂ ਤਾਂ ਬਹੁਤ ਦਿੰਦਾ, ਪਰ ਉਹ ਲੈਂਦੇ ਹੀ ਨਹੀਂ। ਉਹ ਆਖਦੇ ਸਾਨੂੰ ਜ਼ਰੂਰਤ ਹੀ ਨਹੀਂ, ਕਿਉਂਕਿ ਉਹ ਮਾਇਆ ਨੂੰ ਭਗਤੀ ਦੇ ਵਿੱਚ ਰੁਕਾਵਟ ਸਮਝਦੇ ਆ। ਮੈਂ ਬਥੇਰਾ ਕਹਿ ਰਿਹਾ, ਦੇ ਵੀ ਰਿਹਾ, ਜਿਸ ਵੇਲੇ ਮਾਇਆ ਦਿੰਦਾ ਤਾਂ ਉਹ ਅੱਗੋਂ ਰੋਣ ਲੱਗ ਜਾਂਦੇ ਆ, ਉਲਟਾ ਅੰਨ ਜਲ ਵੀ ਛੱਡ ਕੇ ਬਹਿ ਜਾਂਦੇ ਆ। ਨਾਮਦੇਵ ਨੇ ਆਖਿਆ, ਇੱਦਾਂ ਕਿੱਦਾਂ ਹੋ ਸਕਦਾ? ਤੁਸੀਂ ਇੱਕ ਵਾਰ ਮੇਰੇ ਸਾਹਮਣੇ ਦਿਓ, ਮੈਂ ਵੀ ਵੇਖਾਂ ਕਿ ਉਹ ਮਾਇਆ ਵੇਖ ਕੇ ਕਿੱਦਾਂ ਰੋਂਦੇ ਆ। ਭਗਵਾਨ ਨੇ ਆਖਿਆ ਕਿ ਇਸ ਦੋਸ਼ ਦਾ ਭਾਗੀ ਫਿਰ ਤੂੰ ਹੀ ਹੋਵੇਂਗਾ, ਕਿਉਂਕਿ ਮੈਂ ਭਗਤਾਂ ਨੂੰ ਰਵਾ ਨਹੀਂ ਸਕਦਾ। ਨਾਮਦੇਵ ਨੇ ਆਖਿਆ, ਹਾਂ ਜੀ, ਮੈਂ ਹੀ ਹੋਵਾਂਗਾ, ਪਰ ਮੈਂ ਵੇਖਣਾ ਚਾਹੁੰਦਾ ਕਿ ਐਸੇ ਕਿਹੜੇ ਭਗਤ ਨੇ ਜੋ ਮਾਇਆ ਵੇਖ ਕੇ ਵੀ ਰੋ ਪੈਂਦੇ ਨੇ। ਤਾਂ ਉਸ ਵੇਲੇ ਭਗਵਾਨ ਨੇ ਹੀਰਿਆਂ ਦੀ ਥੈਲੀ ਦੇ ਕੇ ਉਸ ਨਾਮਦੇਵ ਨੂੰ ਆਖਿਆ ਕਿ ਜਾ ਫਲਾਨੀ ਜਗ੍ਹਾ ਤੇ ਰੱਖ ਆ, ਜਿਸ ਰਸਤੇ ਦੇ ਵਿੱਚੋਂ ਦੀ ਉਹਨਾਂ ਨੇ ਲੰਘਣਾ ਹੈ। ਨਾਮਦੇਵ ਜਿੱਥੇ ਭਗਵਾਨ ਨੇ ਦੱਸਿਆ ਉਸੇ ਥੈਲੀ ਨੂੰ ਰੱਖ ਕੇ ਆਇਆ। ਫਿਰ ਭਗਤ ਨਾਮਦੇਵ ਜੀ ਅਤੇ ਭਗਵਾਨ ਛੁਪ ਕਰਕੇ, ਲੁਕ ਕਰਕੇ ਬੈਠ ਗਏ ਨੇ। ਅੱਗੇ ਅੱਗੇ ਰੰਕਾ ਆ ਰਿਹਾ, ਪਿੱਛੇ ਪਿੱਛੇ ਬੰਕਾ ਆ ਰਿਹਾ ਹੈ। ਜਿਸ ਵੇਲੇ ਉਸ ਥੈਲੀ ਦੇ ਕੋਲ ਰੰਕਾ ਪਹੁੰਚਿਆ ਤਾਂ ਦੇਖ ਕੇ ਡਰ ਗਿਆ, ਕਿਉਂਕਿ ਉਹ ਥੈਲੀ ਖੁੱਲ੍ਹੀ ਹੋਈ ਸੀ ਅਤੇ ਉਸ ਦੇ ਵਿੱਚ ਜੋ ਮਾਇਆ ਸੀ ਉਹ ਦਿਸ ਰਹੀ ਸੀ। ਤਾਂ ਰੰਕਾ ਆਖਣ ਲੱਗਾ, ਹਾਏ ਸੱਪਣੀ, ਹਾਏ ਸੱਪਣੀ, ਇੱਦਾਂ ਕਹਿ ਕੇ ਰੋਣ ਲੱਗ ਪਿਆ ਤੇ ਪੈਰਾਂ ਨਾਲ ਉਸ ਦੇ ਉੱਤੇ ਮਿੱਟੀ ਪਾ ਕੇ ਉਸ ਨੂੰ ਢੱਕੀ ਜਾ ਰਿਹਾ, ਢੱਕ ਕੇ ਰੋਂਦਾ ਹੋਇਆ ਅੱਗੇ ਚੱਲ ਪਿਆ। ਬੰਕੇ ਨੇ ਦੂਰੋਂ ਵੇਖਿਆ ਕਿ ਫਲਾਨੀ ਜਗ੍ਹਾ 'ਤੇ ਮੇਰਾ ਭਰਾ ਰੋ ਰਿਹਾ ਹੈ ਅਤੇ ਆਪਣੇ ਪੈਰਾਂ ਨਾਲ ਮਿੱਟੀ ਕਿਸੇ ਚੀਜ਼ ਦੇ ਉੱਤੇ ਪਾ ਰਿਹਾ ਹੈ। ਉਹ ਭੱਜਾ ਆਇਆ, ਦੌੜ ਕੇ ਆਪਣੇ ਭਰਾ ਨੂੰ ਮਿਲਿਆ, ਪੁੱਛਿਆ ਕਿ ਤੁਸੀਂ ਖੜ੍ਹੇ ਕਿਉਂ ਹੋਏ ਸੀ? ਤਾਂ ਮੈਨੂੰ ਰੋਣ ਦੀ ਆਵਾਜ਼ ਆ ਰਹੀ ਸੀ, ਤੁਸੀਂ ਰੋ ਕਿਉਂ ਰਹੇ ਸੀ? ਤਾਂ ਫਿਰ ਰੋਂਦਿਆਂ ਹੋਇਆਂ ਰੰਕੇ ਨੇ ਆਖਿਆ, ਭਗਵਾਨ ਨੇ ਸਾਡੇ ਮਾਰਨ ਵਾਸਤੇ ਰਸਤੇ ਵਿੱਚ ਸੱਪਣੀ ਰੱਖੀ ਹੋਈ ਸੀ, ਮੈਨੂੰ ਡੰਗ ਮਾਰਨ ਹੀ ਲੱਗੀ ਸੀ, ਭਾਵ ਕਿ ਮੈਂ ਉਸ ਨੂੰ ਚੁੱਕਣ ਹੀ ਲੱਗਾ ਸੀ, ਬੜੀ ਮੁਸ਼ਕਲ ਨਾਲ ਬਚਿਆ ਹਾਂ। ਉਸ ਦੇ ਕਹਿਣ ਦਾ ਭਾਵ ਇਹ ਹੈ ਕਿ ਜੋ ਬੇਗਾਨਾ ਧਨ ਹੈ ਉਹ ਸਾਡੇ ਵਾਸਤੇ ਸੱਪਣੀ ਦੇ ਸਮਾਨ ਹੈ। ਜੇ ਮੈਂ ਇਸ ਨੂੰ ਵਰਤਦਾ ਤਾਂ ਮੈਂ ਇਸ ਦੀ ਲਪੇਟ ਦੇ ਵਿੱਚ ਆ ਜਾਣਾ ਸੀ। ਫਿਰ ਮੈਂ ਖਿਆਲ ਕੀਤਾ ਕਿ ਮੇਰਾ ਭਰਾ ਬੰਕਾ ਵੀ ਪਿੱਛੇ ਆ ਰਿਹਾ, ਇਹ ਸੱਪਣੀ ਕਿਤੇ ਉਸ ਨੂੰ ਨਾ ਖਾ ਜਾਵੇ, ਇਸ ਲਈ ਮੈਂ ਉੱਥੇ ਖਲੋ ਕੇ ਉਸ ਦੇ ਉੱਤੇ ਮਿੱਟੀ ਪਾਈ। ਜਦੋਂ ਇਹ ਗੱਲ ਬੰਕੇ ਨੇ ਸੁਣੀ ਹੈ ਤੇ ਬੰਕਾ ਵੀ ਰੋਣ ਲੱਗ ਪਿਆ। ਹੁਣ ਭਗਤ ਨਾਮਦੇਵ ਜੀ ਸੋਚਦਾ ਹੈ ਕਿ ਸ਼ਾਇਦ ਇਸ ਨੇ ਮਾਇਆ ਚੁੱਕੀ ਨਹੀਂ ਜਾਂ ਉਸ ਦੇ ਉੱਤੇ ਮਿੱਟੀ ਪਾ ਕੇ ਪੂਰ ਦਿੱਤਾ, ਇਸ ਨੇ ਗਲਤ ਕੀਤਾ, ਬੰਕਾ ਤਾਂ ਰੋ ਰਿਹਾ ਹੋਵੇਗਾ। ਪਰ ਜਦੋਂ ਬੰਕਾ ਰੋਣ ਲੱਗਾ ਤਾਂ ਰੰਕੇ ਨੇ ਪੁੱਛਿਆ, ਜਿਸ ਨੇ ਉਸ ਮਾਇਆ ਦੇ ਉੱਤੇ ਮਿੱਟੀ ਪਾਈ ਸੀ, ਕਿ ਭਰਾ ਤੂੰ ਕਿਉਂ ਰੋਂਦਾ? ਤੂੰ ਤਾਂ ਉਸ ਨੂੰ ਵੇਖਿਆ ਵੀ ਨਹੀਂ ਤੇ ਉਸ ਸੱਪਣੀ ਨੇ ਤੈਨੂੰ ਡਸਿਆ ਵੀ ਨਹੀਂ, ਫਿਰ ਤੂੰ ਕਿਉਂ ਰੋ ਰਿਹਾ ਹੈ? ਤੇ ਬੰਕੇ ਨੇ ਆਖਿਆ ਕਿ ਮੈਂ ਤੇ ਤੇਰੇ ਵਾਸਤੇ ਰੋਂਦਾ ਹਾਂ ਕਿ ਸਾਡੀ ਬਿਰਤੀ ਤੇ ਬ੍ਰਹਮਕਾਰ ਬਿਰਤੀ ਹੋਣੀ ਚਾਹੀਦੀ ਹੈ ਕਿ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਵੱਲ ਹੀ ਸਾਡਾ ਧਿਆਨ ਰਵੇ, ਮਾਇਆ ਵੱਲ ਜਾਵੇ ਹੀ ਨਾ। ਤੇ ਤੇਰੀ ਬ੍ਰਹਮਕਾਰ ਬਿਰਤੀ ਹਟ ਕੇ ਮਾਇਆਕਾਰ ਬਿਰਤੀ ਹੋਈ ਕਿਉਂ? ਕਿਉਂਕਿ ਜੇ ਤੇਰਾ ਧਿਆਨ ਗਿਆ ਫੇਰ ਹੀ ਤੂੰ ਉਸ ਨੂੰ ਵੇਖਿਆ, ਤੇ ਮਾਇਆ ਸਮਝ ਕੇ ਤੂੰ ਉਸ ਦੇ ਉੱਤੇ ਮਿੱਟੀ ਵੀ ਕਿਉਂ ਪਾਈ? ਜਿੱਥੇ ਪਈ ਉਹ ਪਈ ਰਹਿੰਦੀ, ਤੂੰ ਇੰਨਾ ਸਮਾਂ ਵੀ ਉਸ ਪ੍ਰਭੂ ਤੋਂ ਬੇਮੁਖ ਹੋਇਆ, ਬੇਮੁਖ ਨਹੀਂ ਹੋਣਾ ਚਾਹੀਦਾ। ਇਹਨਾਂ ਗੱਲਾਂ ਕਰਕੇ ਮੈਂ ਰੋ ਰਿਹਾ ਕਿ ਮੇਰੇ ਭਰਾ ਨੂੰ ਇਹ ਘਾਟਾ ਪੈ ਗਿਆ ਕਿ ਇੰਨਾ ਸਮਾਂ ਪਰਮੇਸ਼ਰ ਤੋਂ ਬੇਮੁਖ ਰਿਹਾ ਹੈ। ਜਦੋਂ ਇੱਦਾਂ ਦੀਆਂ ਗੱਲਾਂ ਸੁਣੀਆਂ ਤਾਂ ਭਗਤ ਨਾਮਦੇਵ ਬੜਾ ਹੈਰਾਨ ਹੋਇਆ ਤੇ ਸੋਚਣ ਲੱਗਾ ਕਿ ਮੈਂ ਕੀ ਭਗਤ ਹਾਂ, ਵਾਕਿਆ ਹੀ ਅਸਲ ਭਗਤ ਤਾਂ ਰੰਕਾ ਬੰਕਾ ਹਨ, ਮੇਰਾ ਆਪਣੇ ਆਪ ਨੂੰ ਭਲਾ ਕਹਿਣਾ ਠੀਕ ਨਹੀਂ ਹੈ। ਤਾਂ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਪਾਵਨ ਗੁਰਬਾਣੀ ਰਾਹੀਂ ਫਰਮਾਉਂਦੇ ਹਨ, ਆਪਸ ਕਉ ਜੋ ਭਲਾ ਕਹਾਵੈ, ਤਿਸਹਿ ਭਲਾਈ ਨਿਕਟ ਨ ਆਵੈ। ਇਹ ਸੁਖਮਨੀ ਸਾਹਿਬ ਜੀ ਦੀਆਂ ਪੰਕਤੀਆਂ ਹਨ ਕਿ ਜਿਹੜਾ ਆਪਣੇ ਆਪ ਨੂੰ ਆਪ ਆਖਦਾ ਹੈ ਕਿ ਮੈਨੂੰ ਚੰਗਾ ਆਖੋ, ਮੈਂ ਚੰਗਾ ਹਾਂ, ਭਲਾ ਚੰਗਾ ਅਖਵਾਉਂਦਾ ਹੈ, ਉਸ ਜੀਵ ਦੇ ਨੇੜੇ ਭਲਾਈ ਨਹੀਂ ਹੁੰਦੀ। ਭਾਵ ਉਹ ਜਿੰਨਾ ਮਰਜ਼ੀ ਆਖੇ ਕਿ ਮੈਂ ਚੰਗਾ, ਮੈਂ ਚੰਗਾ, ਉਹ ਚੰਗਾ ਨਹੀਂ ਬਣ ਸਕਦਾ ਜਿੰਨਾ ਚਿਰ ਪਰਮੇਸ਼ਰ ਨੂੰ ਕਬੂਲ ਨਹੀਂ, ਉਹਦੇ ਦੱਸੇ ਮਾਰਗ 'ਤੇ ਨਹੀਂ ਚੱਲਦਾ। ਸੋ ਸਾਨੂੰ ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ ਕਿ ਮੈਂ ਬਾਣੀ ਜ਼ਿਆਦਾ ਪੜ੍ਹਦਾ ਹਾਂ, ਮੈਂ ਦਾਨ ਜ਼ਿਆਦਾ ਕਰਦਾ ਹਾਂ, ਕਿਉਂਕਿ ਪਰਮੇਸ਼ਰ ਦੇ ਇੱਕ ਤੋਂ ਇੱਕ ਵੱਡੇ ਤੋਂ ਵੱਡੇ ਭਗਤ ਹਨ ਅਤੇ ਉਸ ਪਰਮੇਸ਼ਰ ਦੇ ਨਾਮ ਨੂੰ ਜਪ ਕੇ ਸੁੱਖ ਮਾਣ ਵੀ ਰਹੇ ਨੇ, ਸੁੱਖ ਦੇ ਵੀ ਰਹੇ ਨੇ। ਸੋ ਜੇ ਸਾਡੀ ਵੀਡੀਓ ਚੰਗੀ ਲੱਗੀ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਇਸੇ ਤਰ੍ਹਾਂ ਹੋਰ ਵੀਡੀਓ ਵੇਖਣ ਵਾਸਤੇ ਚੈਨਲ ਨਾਲ ਜੁੜੇ ਰਹੋ। ਇੱਥੇ ਸਮਾਪਤੀ ਹੈ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।